ਲਓ ਜੀ, ਆਹ ਚੱਲ ਪਈ ਕੈਸਟ ਉੱਨੀ ਸੌ ਬਾਨਵੇਂ ਦੇ ਵਿਆਹ ਦੀ। ਕੀ ਜੀਰੀਆਂ ਝਾੜ ਨੇ ਬਹੁਤ ਫਰਕ ਪਾਇਆ ਬਈ। ਲਓ ਜੀ, ਇਹਨੂੰ ਵੀ ਲੱਗਦਾ ਪਾਣੀ, ਇਹ ਤੇ ਅੱਜ ਸਪਰੇਅ ਕਰੀ ਆ। So hello guys, welcome back to my new vlog. ਤੇ ਅੱਜ ਲੱਗੇ ਆਪਾਂ ਬਹੁਤ ਦਿਨਾਂ ਬਾਅਦ ਵਲੌਗ ਦੀ ਸ਼ੁਰੂਆਤ ਕਰਨ। ਆਪਾਂ ਨਾ ਆਹ ਕੀ ਹੋਈ ਜਾਂਦਾ। ਤੇ ਬਹੁਤ ਦਿਨਾਂ ਬਾਅਦ ਲੱਗੇ ਆ ਵਲੌਗ ਦੀ ਸ਼ੁਰੂਆਤ ਕਰਨ ਤੇ ਚੱਲਦੇ ਆ ਬਾਹਰ, ਤੁਹਾਨੂੰ ਦੱਸਦੇ ਆ ਫਿਰ ਅੱਜ ਕੀ ਕਰਦੇ ਆ। ਚਲੋ ਮਿਲਦੇ ਆ ਬਾਹਰ ਜਾ ਕੇ। ਲਓ ਜੀ, ਸੀਰੀਜ਼ ਨੌਂ ਲਾਤੀ ਚਾਰਜ ਤੇ, ਚਾਰ ਸੌ ਦੀ ਸੀਰੀਜ਼ ਨੌਂ ਲਓ ਜੀ, ਹੈਗੀ ਤਾਂ ਸੀਰੀਜ਼ ਨੌਂ ਹੀ ਆ ਪਰ ਕਾਪੀ ਆ। ਚਲੋ ਮਿਲਦੇ ਆ। ਹਜੇ ਇਹਦਾ ਵੀ ਕੰਮ ਕਰਾ ਕੇ ਲਿਆਉਣਾ, ਵਿਚਾਰੇ ਦਾ ਕੈਮਰਾ ਵਿੱਚ ਚਲਿਆ ਗਿਆ। ਉਹਦਾ ਸਹੀ ਉੱਡਦਾ ਤਾਂ ਸਹੀ ਹੈ ਕੈਮਰਾ, ਪਰ ਵਿੱਚ ਚਲਿਆ ਗਿਆ। ਉਹਨੂੰ ਠੀਕ ਕਰਾ ਕੇ ਲਿਆਉਣਾ, ਅੱਜ ਨਹੀਂ ਫਿਰ ਕਦੇ ਚੱਲਾਂਗੇ। ਤੇ ਮੋਟਰਾਂ ਕਰਦੇ ਕੋਲਡ ਸਟਾਰਟ। ਹੁਣ ਕੋਲਡ ਸਟਾਰਟ ਹੋਣ ਲੱਗ ਗਿਆ ਨਾ, ਦਸੰਬਰ ਚੱਲ ਪਿਆ। ਤੇ ਨਿਸ਼ਾਨੇ ਵੀ ਚੱਕ ਲਈਏ, ਠੰਡ ਬਹੁਤ ਲੱਗਦੀ ਹੈ ਮੋਟਰਾਂ ਦੇ ਬਾਹਰ। ਇਹਦੇ ਸ਼ੀਸ਼ੇ ਲਵਾਤੇ, ਸ਼ੀਸ਼ਿਆਂ ਦਾ ਫਾਇਦਾ ਹੈਗਾ ਨਿਆਰਾ ਦੇਖਣ ਦੁੱਖਣ ਨੂੰ। ਚਲੋ ਜੀ, ਹੋ ਗਿਆ ਕੋਲਡ ਸਟਾਰਟ। ਕੋਲਡ ਸਟਾਰਟ ਹੋਣ ਲੱਗ ਗਿਆ ਪੂਰਾ ਹੁਣ। ਇੱਕ ਦੋ ਮਿੰਟ ਰਹੂਗਾ, ਆਪਦੇ ਆਪ ਰੇਸ ਆ ਜਾਂਦੀ ਹੈ ਇਹਦੀ, ਸੈਂਸਰ ਸਿਸਟਮ ਆ ਨਾ, ਫਿਰ ਗਰਮ ਹੋ ਗਿਆ ਆਪਦੇ ਆਪ ਸੈੱਟ ਹੋ ਜਾਣਾ ਨੇ। ਹਾਂ, ਕੋਈ ਨਾ ਆ ਕੇ ਖਾਊ ਮੈਂ। ਤੇ ਮਿੱਲ ਵਾਲੇ ਵੀ ਕਹੀ ਜਾਂਦੇ ਨੇ ਮਿੱਲ ਸ਼ੁਰੂ ਹੋਈ ਨੂੰ ਤਿੰਨ ਤਰੀਕ ਦੀ ਸ਼ੁਰੂ ਹੋਈ, ਅੱਜ ਹੋ ਗਈ ਤੇਰਾਂ ਤਰੀਕ, ਦਸ ਦਿਨ ਹੋ ਗਏ ਮਿੱਲ ਸ਼ੁਰੂ ਹੋਈ ਨੂੰ। ਤੇ ਬੰਦੇ ਨਹੀਂ ਐਤਕੀ ਆਪਾਂ ਨੂੰ ਮਿਲ ਰਹੇ। ਪਹਿਲਾਂ ਪਰਚੀ ਨਹੀਂ ਮਿਲ ਰਹੀ ਸੀ ਪਿਛਲੇ ਸਾਲ, ਐਤਕੀ ਬੰਦੇ ਨਹੀਂ ਮਿਲ ਰਹੇ। ਹੁਣ ਰਾਜੂ ਉਹਨਾਂ ਨੂੰ ਕਿਹਾ ਤਾਂ ਹੋਇਆ, ਰਾਜੂ ਕਹਿੰਦਾ ਵੀ ਆਊਂਗਾ, ਪਰ ਆਊ ਪਤਾ ਨਹੀਂ ਕਿੱਦਾਂ। ਰੋਜ਼ ਫੋਨ ਕਰਦੇ ਆ, ਅੱਜ ਆਊਂ ਸਰਦਾਰ ਜੀ, ਕੱਲ੍ਹ ਨੂੰ ਆਊਂਗਾ, ਦੋ ਬੰਦੇ ਘੱਟ ਨੇ, ਤਿੰਨ ਬੰਦੇ ਘੱਟ ਨੇ, ਐਂ ਕਰੀ ਜਾਂਦਾ। ਅੱਜ ਉਹਦੇ ਨਾਲ ਨਿਬੇੜ ਦੇਣੀ ਆ ਵੀ ਆ ਜਾ ਭਾਈ ਬਣ ਕੇ, ਹੁਣ ਕੰਮ ਨਿਬੇੜੀਏ, ਨਹੀਂ ਤਾਂ ਫਿਰ ਗਾਂਹ ਜਦੋਂ ਜਨਵਰੀ ਆ ਗਈ, ਜਨਵਰੀ 'ਚ ਫਿਰ ਸਾਰੇ ਪਾਸੇ ਲੇਬਰ ਆ ਜਾਂਦੀਆਂ ਨੇ, ਕੰਮ ਰਹਿ ਜਾਂਦਾ, ਫਿਰ ਪਰਚੀ ਮਿਲਦੀ ਨਹੀਂ, ਫਿਰ ਫਿਰ ਔਖਾ ਹੁੰਦਾ ਪਰਚੀ ਨੂੰ। ਚਲੋ ਬਾਕੀ ਚੱਲਦੇ ਹਾਂ ਸ਼ਹਿਰ। ਹੁਣ ਇਹਦਾ ਜੋੜਾ ਪਾਉਣਾ ਟਾਇਰਾਂ ਦਾ, ਆਹ ਦੇਖੋ ਕਿਵੇਂ ਘਸੇ ਨੇ। ਜੇ ਕਿਤੇ ਟਾਇਰ ਨੇ ਵਿਚਾਲੋਂ ਘਸ ਗਿਆ, ਬਰਾਬਰ ਖੁੱਡੀ ਪੂਰੀ ਖੜੀ ਹੈ, ਪੁੱਠੇ ਸਿੱਧੇ ਘਸ ਗਏ। ਕਈ ਸਰਵਿਸ ਵੀ ਕਰਾਉਣੀ ਸਭਾ ਦਾ ਜਾਣ ਤੋਂ ਪਹਿਲਾਂ ਪਹਿਲਾਂ। ਤੇ ਦੇਖੋ ਸ਼ੀਸ਼ੇ ਲੱਗਿਆ ਦਾ ਨਜ਼ਾਰਾ ਇਹਨਾਂ ਦਾ ਮਗਰ ਦੇਖਣ ਨੂੰ। ਇਹ ਝਰੀਟਾਂ ਕਿੱਥੋਂ ਵੱਜ ਗਈਆਂ? ਆਹ ਝਰੀਟਾਂ ਪਤਾ ਨਹੀਂ ਕੌਣ ਮਾਰ ਗਿਆ, ਤੇ ਕੱਲ੍ਹ ਤੱਕ ਤਾਂ ਸਹੀ ਸੀਗੇ।
ਚਲੋ ਬਾਕੀ ਚੱਲਦੇ ਹਾਂ। ਲੋ ਜੀ, ਚੱਲੇ ਆ ਮਲੇਰਕੋਟਲੇ। ਵੀਸੀਆਰ ਫੜਨੀ ਦਿੱਤੀਆਂ ਸੀ ਜੱਸੀ ਨੂੰ, ਫੋਟੋਗ੍ਰਾਫਰ ਜਿਹੜਾ ਆਪਣੀ ਦੁਕਾਨਾਂ 'ਚ ਰਹਿੰਦਾ ਸੀ ਪਹਿਲਾਂ, ਉਹ ਹੋ ਗਿਆ ਭੱਜ। ਜੱਸੀ ਫੋਟੋਗ੍ਰਾਫਰ ਨੇ ਦਿੱਤੇ ਵੀਸੀਆਰ ਫੜਨੇ, ਉਹ ਗਿਆ ਭੱਜ ਤੇ ਵੀਸੀਆਰ ਫੜਾ ਗਿਆ ਸੀ ਕਿਸੇ ਨੂੰ ਹੋਰ, ਆਪ ਤਾਂ ਗਾਇਬ ਹੀ ਹੋ ਗਿਆ। ਰੁਪਈਏ ਸਾਰੇ ਉਹਨੂੰ ਦਿੱਤੇ ਸੀ ਮੂਹਰੇ ਤੇ ਸਾਢੇ ਚਾਰ ਸੌ ਰੁਪਈਆ ਭਾਈ ਕਹਿੰਦਾ ਹੋਰ ਦੇ ਜਾ ਭਾਈ, ਉਹ ਮੈਨੂੰ ਦੇ ਕੇ ਨਹੀਂ ਗਿਆ ਮੇਰੇ ਰੁਪਈਏ। ਬਾਰਾਂ ਸੌ ਰੁਪਈਆ ਆਪਾਂ ਦੇਤਾ ਜੀ ਐਡਵਾਂਸ ਉਹਨੂੰ, ਉਹ ਦੱਬ ਗਿਆ। ਐਡਵਾਂਸ ਰੁਪਈਏ ਤਾਂ ਦੇਣੇ ਨਹੀਂ ਚਾਹੀਦੇ ਉਹਨੂੰ ਤਾਂ ਖਾਸ ਕਰਕੇ। ਆਪ ਹੁਣ ਫਰਾਰ ਆ, ਕਈ ਲੋਕਾਂ ਦੇ ਰੁਪਈਏ ਦੇਣੇ ਆ ਉਹਨੇ, ਆਪ ਪਤਾ ਨਹੀਂ ਹੁਣ ਕਿੱਥੇ ਫਿਰਦਾ ਕਿੱਥੇ ਨਹੀਂ। ਤੇ ਇਹਦੇ ਕਰਕੇ ਹੁਣ ਸਾਢੇ ਚਾਰ ਸੌ ਰੁਪਈਏ ਦੇ ਕੇ ਭਾਈ ਬੱਤੀ ਸਾਲ ਪੁਰਾਣੀਆਂ ਸਾਂਭੀਆਂ ਹੋਈਆਂ ਕੈਸਟਾਂ ਹੀ ਨਾ ਖੋਹ ਜਾਣ। ਮੈਂ ਕਿਹਾ ਤੂੰ ਭਾਈ ਸਾਢੇ ਚਾਰ ਸੌ ਰੁਪਈਏ ਵੀ ਦੇ ਦੇਣੇ ਤੇਰੇ ਜੇ ਉਹਨੇ ਦੇਣੇ ਆ, ਤੇ ਕੈਸਟਾਂ ਉਹ ਤੋਂ ਚੱਕ ਲਿਆਈਏ, ਨਹੀਂ ਤਾਂ ਖੋਹ ਜਾਣਗੀਆਂ ਯਾਰ। ਡੈਡੀ ਦੇ ਵਿਆਹ ਹੋਣਾ ਦੀ, ਵਿਆਹ ਵੇਲੇ ਦੀ ਹੈ ਉਹ। ਇੱਕ ਕੈਸਟ ਤਾਂ ਉਹਨੇ ਕਰਾ ਕੇ ਦੇਤੀ ਸੀ ਪੈਨ ਡਰਾਈਵ 'ਚ, ਇੱਕ ਨਹੀਂ ਦੇ ਕਰਾ ਕੇ ਦਿੱਤੀ ਸੀ, ਉਹਦੇ ਕਰਕੇ ਦੋ ਹੀ ਉੱਥੇ ਪਈਆਂ ਨੇ। ਦੇਖਦੇ ਹਾਂ ਬਾਕੀ ਚੱਲ ਕੇ ਕਿਹੜੀ ਕਿਹੜੀ ਕੈਸਟ ਆ ਉਹਦੇ ਕੋਲ। ਲੋ ਜੀ, ਪਹੁੰਚ ਗਿਆ ਸ਼ਹਿਰ ਮਲੇਰਕੋਟਲਾ। ਸਵੇਰ ਦੇ ਵੱਜੇ ਨੇ ਦਸ ਤੇ ਸਵੇਰੇ ਸਵੇਰੇ ਹੀ ਪਹੁੰਚ ਗਿਆ। ਫਿਰ ਘਰੇ ਆ ਕੇ ਕੰਮ ਵੀ ਕਰਨੇ ਹੋਰ, ਇੱਕ ਤਾਂ ਕਾਗਜ਼ ਪਾਉਣਾ ਡੰਗਰਾਂ ਨੂੰ, ਠੰਡ ਲਾਉ ਠੰਡ ਨੂੰ ਕਾਗਜ਼ ਲਾਉਣਾ ਆਲੇ ਦੁਆਲੇ, ਤੇ ਬਾਕੀ ਹੋਰ ਇੱਕ ਅੱਧਾ ਕੰਮ ਹੈਗਾ, ਬਰਸੀਮ ਨੂੰ ਪਾਣੀ ਵੀ ਲਾਉਣਾ। ਬਾਕੀ ਚੱਲਦੇ ਆ, ਪਹਿਲਾਂ ਆਪਦਾ ਕੰਮ ਕਰਕੇ ਆਉਂਦੇ। ਗਲਤ ਆ ਗਿਆ, ਪਰਲੇ ਪਾਸੇ ਜਾਣਾ ਸੀ ਅੱਜ, ਸੱਠੇ ਜਾਣਾ। ਚੱਲ ਇੱਧਰ ਦੀ ਲੰਘ ਜਾਂਗੇ ਤੇ ਇੱਧਰ ਦੀ ਲੰਘ ਜਾਂਗੇ ਹੁਣ। ਪਰਲੇ ਪਾਸੇ ਉਹਦਾ ਘਰ ਨੇੜੇ ਆ ਦੁਕਾਨ, ਇੱਧਰ ਦੀ ਦੂਰ ਪੈ ਜਾਣੀ ਮਾੜੀ। ਚੱਲ ਕੋਈ ਭੁਲੇਖੇ ਨਾਲ ਗਾਂਹ ਲੰਘੇ ਹੁਣ। ਲੋ ਯਾਰ, ਅਗਲੀ ਆ ਦੁਕਾਨ ਉਹ ਸਾਹਮਣੇ ਆ ਗਈ। ਚਲੋ ਚੱਕਦੇ ਆ ਕੈਸਟਾਂ ਫਿਰ ਤੁਹਾਨੂੰ। ਲੋ ਜੀ, ਹੋ ਤਾਂ ਗਈ ਪਰ ਗੱਲ ਨਹੀਂ ਬਣੀ। ਇੱਕ ਕੈਸਟ ਹੀ ਮਿਲੀ, ਇੱਕ ਪਤਾ ਨਹੀਂ ਕਿੱਧਰ ਸਿੱਟ ਗਿਆ ਉਹ, ਨਾ ਹੁਣ ਅਤਾ ਪਤਾ ਬੰਦੇ ਦਾ। ਲੋ ਜੀ, ਇੱਕ ਕੰਮ ਤਾਂ ਹੋ ਗਿਆ, ਕੈਸਟਾਂ ਕਾਪੀ ਹੋ ਰਹੀਆਂ ਸੀਗੀਆਂ, ਟਾਈਮ ਲੱਗਣਾ ਸੀ। ਮੈਂ ਕਿਹਾ ਚੱਲ ਜਾਨੂੰ ਦੂਜਾ ਕੰਮ ਕਰੇ ਜਿਹੜਾ ਰਹਿੰਦਾ ਸੀ। ਚੱਲਦੇ ਆਂ ਬਸ ਕੈਸਟ ਫੜ ਕੇ ਹੁਣ ਪਿੰਡ ਨੂੰ। ਲੋ ਜੀ, ਇੱਕ ਮਿਲ ਗਈ, ਇੱਕ ਨਹੀਂ ਮਿਲੀ। ਲੋ ਜੀ, ਚੱਲੀਏ ਪਿੰਡ ਨੂੰ, ਕੰਮ ਹੋ ਗਿਆ ਪੂਰਾ। ਖਾਂਦੇ ਘਰੇ ਜਾ ਕੇ ਭਟੂਰਾ। ਭਟੂਰਾ ਭਟੂਰਾ ਤਾਂ ਵੈਸੇ ਨਹੀਂ ਖਾਣਾ, ਪਰੌਂਠਾ ਖਾਵਾਂਗੇ।
ਹੁਣ ਠੰਡਾ ਆ ਗਿਆ, ਕਵਰ ਹੋ ਕੇ ਰਹਿਣਾ ਪੈਂਦਾ, ਕਵਰ ਪੂਰਾ। ਲਓ ਜੀ, ਆ ਚੱਲ ਪਈ ਕੈਸਟ ਉੱਨੀ ਸੌ ਬਾਨਵੇਂ ਦੇ ਵਿਆਹ ਦੀ। ਆਹ ਕਾਪੀ ਕਰਾ ਕੇ ਲਿਆਂਦੀ ਆਪਾਂ ਨੇ, ਬਣਵਾ ਕੇ ਸਹੀ ਕਰਵਾਈ ਹੈ, ਵੀਸੀਆਰ ਤੋਂ ਪੈਨ ਡਰਾਈਵ 'ਚ ਕਰਾਈ ਹੈ ਇਹ। ਆਹ ਚੱਲੀ ਆ ਬਰਾਤ। ਲਓ ਜੀ, ਚੱਲੀਏ ਖੇਤ, ਗੇੜਾ ਮਾਰ ਕੇ ਆਉਂਦੇ, ਕਣਕ ਦੇਖ ਆਉਂਦੇ ਜਿਹੜੀ ਦੁਬਾਰਾ ਦੁਬਾਰਾ ਵੀ ਲੇਟ ਬੀਜੀ ਸੀ। ਹੁਣ ਤਾਂ ਪੂਰੀ ਦਿਖਣ ਲੱਗ ਗਈ। ਓਏ ਹੌਲੀ ਭਾਈ। ਲਓ ਜੀ, ਇਹਨੂੰ ਵੀ ਲੱਗਦਾ ਪਾਣੀ, ਇਹ ਤੇ ਅੱਜ ਸਪਰੇਅ ਕਰੀ ਆ। ਮਾੜਾ ਮੋਟਾ ਹੈਗਾ ਨਦੀਨ ਹੁਣ, ਛੋਟੀ ਕਣਕ ਹੁਣ ਤਾਂ ਮਰ ਜੂ ਛੇਤੀ। ਬਰਸੀਮ ਨੂੰ ਵੀ ਪਾਣੀ ਲਾਉਣਾ ਯਾਰ, ਗੱਲ ਬਣੀ ਨਹੀਂ ਐਤਕੀ, ਵਾਢੇ ਵਾਲੇ ਇੰਨਾ ਵਧੀਆ ਹੋਇਆ ਨੀ। ਪਾਣੀ ਲਾਵਾਂ। ਨਿਕਲਿਆ ਹੀ ਵੀ, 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 ਵਧੀਆ ਨਿਕਲਿਆ। ਕੱਲ੍ਹ ਨੂੰ ਲਾਵਾਂਗੇ ਪਾਣੀ, ਪਾਣੀ ਲਾਉਣਾ ਇਹਨੂੰ ਬਰਸੀਮ ਨੂੰ। ਬਰਸੀਮ ਨੂੰ ਉੱਧਰ ਵਧੀਆ ਹੋਇਆ ਨਹੀਂ ਅੱਜ, ਉਹਨਾਂ ਦਾ ਸਪਰੇਅ ਵੀ ਹੋਊਗੀ। ਉਹ ਲਾਲ ਜਿਹਾ ਹੋਣ ਲੱਗ ਗਿਆ, ਜੰਮ ਘੱਟ ਆ। ਪਾਣੀ ਲਾਵਾਂਗੇ ਫਿਰ ਗੱਲ ਬਣੂਗੀ ਕਿਤੇ ਜਾ ਕੇ। ਕਣਕ ਤਾਂ ਪੂਰੀ ਵਧੀਆ ਹੋ ਗਈ, ਨਾਲ ਕਣਕ ਨਿਕਲ ਹੀ ਨਹੀਂ ਤੇ ਇੱਧਰ ਪਾਣੀ ਟੁੱਟ ਟੁੱਟ ਜਾਂਦਾ ਨੀਵਾਂ ਥਾਂ, ਇਹ ਲਾਵਾਂਗੇ। ਕਣਕ ਤਾਂ ਪੂਰੀ ਵਧੀਆ ਨਿਕਲੀ। ਚਲੋ ਚੱਲਦੇ ਹਾਂ ਟਿੱਬਿਆਂ ਵਾਲੇ ਖੇਤ, ਨਾਲੇ ਅਮਰੂਦ ਖਾ ਕੇ ਆਵਾਂਗੇ। ਉੱਥੇ ਅਮਰੂਦ ਬਹੁਤ ਵਧੀਆ ਲੱਗੇ, ਅਮਰੂਦ ਤਾਂ ਵੀ ਲੱਗੇ ਨੇ ਪਰ ਛੋਟੇ ਨੇ ਤੇ ਉੱਥੇ ਬਹੁਤ ਵਧੀਆ ਲੱਗਿਆ ਇੱਕ ਅਮਰੂਦ ਦਾ ਵੱਡਾ ਦਰਖਤ ਹੈਗਾ, ਖਾਸੇ ਨੇ ਉਹਤੇ ਲੱਗੇ। ਚੱਲਦੇ ਆ। ਇਹਦੇ ਇੱਕ ਅੱਧੇ ਦਿਨ ਟਾਇਰ ਪਾ ਕੇ ਲਿਆਉਣੇ ਲੈ, ਗੰਜੇ ਹੋ ਗਏ ਮੂਹਰਲਾ ਜਮਾਂ ਗੰਜਾ ਹੋ ਗਿਆ। ਨਵੇਂ ਲੜੀ ਜਾਂਦੇ ਨੇ, ਦੇਖ ਲੈ, ਲੜ ਪਏ ਲੜ ਪਏ ਆ, ਲੜ ਪਏ ਲੜ ਪਏ। ਲੋ ਜੀ, ਹਰੀਆਂ ਭਰੀਆਂ ਕਣਕਾਂ ਹੋ ਗਈਆਂ ਭਾਈ, ਆਲੂ ਹਰੇ ਭਰੇ, ਐ ਹਰਿਆਲੀ ਹਰਿਆਲੀ ਦੀਆਂ ਦੂਰ ਤੱਕ। ਆਉਂ ਸ਼ੀਸ਼ਿਆਂ ਨਾਲ ਦੇਖੋ ਕਿੰਨਾ ਘੈਂਟ ਲੱਗਦਾ ਹੁਣ ਇਹ। ਚੱਲਦੇ ਆ ਟਿੱਬੀ ਆ। ਲਓ ਜੀ, ਆਹ ਜਿਹੜੀ ਪਾਣੀ ਲਾ ਕੇ ਕੇਰੋਂ ਹੀ ਵਾਹਦੀ, ਫੇਰ ਪਾਣੀ ਲਾਤਾ ਸੀਗਾ, ਪਾਣੀ ਲਾ ਕੇ ਖੁਸ਼ਕ ਸੀ ਨਾ ਥਾਂ, ਫੇਰ ਬੀਜੀ ਸੀ। ਆਹ ਜਿਹੜੇ ਭੱਠੇ ਵਾਲੇ ਥਾਂ 'ਚ ਸੀ, ਐਨ ਪੂਰੀ ਵਧੀਆ ਖੜੀ ਹੈ ਇੱਥੇ। ਆਹ ਉਹ ਅਮਰੂਦ ਆ, ਰੁਕ ਭਾਈ, ਰੁਕ ਭਾਈ, ਰੁਕ ਭਾਈ। ਇੱਕ ਅਮਰੂਦ ਤਾਂ ਰਾਹ 'ਚ ਹੀ ਮਿਲ ਗਿਆ ਆਪਾਂ ਨੂੰ, ਸ਼ਹਿਰ ਵਾਲੇ ਦਾ ਹੀ ਲਈ ਜਾਂਦੇ ਉੱਥੇ ਇੱਕ ਖਾ ਲਿਆ। ਸ਼ਕੋਈ ਆਹ ਖੜੀ ਆ ਲਾਲ ਮਿੱਟੀ 'ਚ ਫਸਲ ਹੁੰਦੀ ਵਧੀਆ। ਅੱਜ ਜੀਰੀ ਵੀ ਵਧੀਆ ਹੋਈ ਸੀ, ਇਹ ਵੀ ਕਣਕ ਵੀ ਹਜੇ ਵਧੀਆ ਖੜੀ ਆ। ਆ ਚੱਲਦਾ ਆਲੂਆਂ ਨੂੰ ਪਾਣੀ ਦਿਖਾਉਣਾ। ਕੇਰਾਂ ਕੇਰਾਂ ਮਾਰ ਕੇ ਤੇ ਸੁਪਰ ਸੀਡਰ ਪਾਣੀ ਲਾ ਕੇ ਦੁਬਾਰਾ ਮਾਰਿਆ ਸੀ, ਇਹ ਤੇ ਇਹ ਵੀ ਨਹੀਂ ਦੀਂਦਾ ਹੈਗਾ ਕਤਰਾ ਜੇ। ਵਾਹਿਗੁਰੂ, ਪੂਰੀ ਵਧੀਆ ਫਸਲ ਖੜਾ, ਕੱਲਾ ਕੱਲਾ ਦਾਣਾ। ਇਹ ਤਾਂ ਪੂਰੀ ਵਧੀਆ ਖੜੀ ਆ। ਉਧਰ ਜਾਨੂੰ ਗੇੜਾ ਦੇ ਕੇ ਆਉਂਦੇ ਆ। ਉਹ ਪਰਲੀ ਫਸਲ ਜਿਹੜੀ ਖੁਸ਼ਕ ਸੀਗੀ, ਆਹ ਹੁਣ ਇੰਨਾ ਕੁ ਥਾਂ ਖੁਸ਼ਕ ਸੀ, ਪਾਣੀ ਲਾਏ ਤਾਂ ਨਿਕਲੇ। ਇੱਥੇ ਪਾਣੀ ਲਾਇਆ ਨਹੀਂ ਇਹਨੂੰ, ਪਰਾਂ ਲਾਤਾ ਸੀ ਪਾਣੀ, ਪਰਾਂ ਵਧੀਆ ਖੜੀ ਆ। ਇੱਧਰ ਲਾਉਣ ਵਾਲਾ ਪਾਣੀ ਇੰਨੇ ਟੋਟੇ ਨੂੰ ਇੱਥੇ ਵੱਟਾ ਅੱਡ ਪਾਤੀ ਸੀ। ਇੱਧਰ ਇੱਧਰ ਪਾਣੀ ਲਾਤਾ ਸੀ, ਇੱਧਰ ਸਾਰੀ ਨਿਕਲੇ, ਉਰੇ ਵੀ ਨਿਕਲੀ ਖੜੀ ਆ ਹੁਣ। ਜਿਹੜੀ ਪਰਾਲੀ ਜੀ ਸਾਰੀ ਨਿਕਲੀ, ਜਿਵੇਂ ਜੇ ਸਾਫ ਥਾਂ ਤੇ ਆ ਜਾਵੇ ਫਿਰ ਪਾਣੀ ਲੱਗ ਜਾਵੇ ਕੁੱਟੀ ਜਾਂਦੀ ਆ। ਪਰਾਲੀ ਵਾਲੀ ਥਾਂ 'ਚ ਪੋਲੀ ਜਿਹੀ ਥਾਂ ਪਈ ਹੁੰਦੀ ਆ, ਉਹ ਨਿਕਲ ਆਉਂਦੀ ਆ ਜਦੀ। ਆਹ ਦੁਬਾਰਾ ਬੀਜਤਾ ਜੀ, ਪਹਿਲਾਂ ਇਹ 'ਚ ਘੱਟ ਸੀ, ਫਿਰ ਇੱਕ ਕੇਰਾ ਦੁਬਾਰਾ ਹੀ ਬੀਜਤਾ ਸੀ, ਇਹਦੇ ਨਾਲ ਹੀ ਇਕੱਠਾ ਬੀਜਤਾ ਸੀ। ਕਣਕ ਤਾਂ ਪੂਰੀ ਵਧੀਆ ਖੜੀ ਆ ਹੁਣ ਜਿਹੜੀ ਨਿਕਲੇ। ਹਾਂ, ਪਰਾਲੀ 'ਚ ਆ ਵੀ ਨਿਕਲੇ, ਇੱਥੇ ਵੀ ਨਿਕਲੇ। ਪਾਣੀ ਲੱਗੇ ਤਾਂ ਪਰਾਲੀ ਵਾਲੀ ਤਾਂ ਸਾਰੀ ਨਿਕਲ ਆਉਂਦੀ ਆ। ਗੱਲ ਜਿਹੜੀ ਸਾਫ਼ ਜ਼ਮੀਨ ਤੇ ਉਹ ਮੈਨੂੰ ਆ ਕੇ ਨਿਕਲੀ ਨਹੀਂ, ਫਿਰ ਉਹ ਕੁੱਟੀ ਜਾਂਦੀ ਆ, ਉੱਪਰੋਂ ਤਹਿ ਸਖਤ ਹੋ ਜਾਂਦੀ ਆ। ਇਹ ਕੋਈ ਆ ਮੋਟਰ ਨੂੰ ਖਾਲੋ ਖਾਲ ਆਉਣਾ ਪੈਂਦਾ ਹੁਣ। ਆ ਵੀ ਨਿਕਲੇ ਵੀ ਡੱਬ ਜੇ ਜ਼ਰੂਰ ਪੈ ਗਏ ਸੀ ਕਿਉਂਕਿ ਖੁਸ਼ਕ ਸੀ ਥਾਂ। ਜੇ ਖੁਸ਼ਕ ਨਾ ਹੋਵੇ ਫਿਰ ਪੂਰੀ ਵਧੀਆ ਨਿਕਲਦੀ ਆ। ਪਿੰਡ ਦੇਖੀ ਤੇ ਪਿੰਡ ਦਿਖਾਈ ਤੈਨੂੰ, ਐਨ ਕੱਲਾ ਕੱਲਾ ਦਾਣਾ ਵਧੀਆ ਨਿਕਲਿਆ ਹੋਇਆ ਸੀ। ਹੁਣ ਜਿੱਥੋਂ ਖੁਸ਼ਕ ਸੀ ਮਲਚਰ ਮਾਰਿਆ, ਮਲਚਰ ਇੰਨਾ ਵਧੀਆ ਨਹੀਂ ਲੱਗਿਆ ਸੀ ਇਹ 'ਚ, ਤੇ ਉਵੇਂ ਆਪਾਂ ਬੀਜਤੀ ਸੀਗੀ। ਬੀਜੀ ਤਾਂ ਜਾਣੀ ਕਿ ਵਧੀਆ ਗਈ ਸੀ, ਪਰ ਖੁਸ਼ਕ ਰਹਿ ਗਈ ਸੀ ਕਿਉਂਕਿ ਵਿੱਚ ਪਰਾਲੀ ਆ ਗਈ, ਪਰਾਲੀ ਨੇ ਨਮੀ ਸੋਖ ਲਈ ਉਹਦੀ ਜਿਹੜੀ ਸੀਗੀ। ਹੁਣ ਨਿਕਲੇ ਪਰਾਲੀ ਨੇ ਨਮੀ ਸੋਖ ਲਈ ਸੀਗੀ। ਇਹ ਸੁਪਰ ਸੀਡਰਾਂ ਦਾ ਬਹੁਤ ਹੋਇਆ ਇਹ ਚੀਜ਼, ਕਿਉਂਕਿ ਸੁਪਰ ਸੀਡਰ ਨੂੰ ਨਮੀ ਪੂਰੀ ਚਾਹੀਦੀ ਹੈ ਜੇ ਤੁਸੀਂ ਪਰਾਲੀ 'ਚ ਬੀਜਣੀ। ਜੇ ਨਹੀਂ ਪਰਾਲੀ 'ਚ ਬੀਜਣੀ ਫਿਰ ਸਹੀ, ਫਿਰ ਬੀਜੀ ਜਾਂਦੀ ਵਧੀਆ, ਫਿਰ ਥੋੜ੍ਹੀ ਨਮੀ ਤੇ ਬੀਜੀ ਜਾਂਦੀ ਹੈ। ਨਹੀਂ ਤਾਂ ਪਰਾਲੀ ਨੂੰ ਤਾਂ ਬਹੁਤ ਜ਼ਿਆਦਾ ਨਮੀ ਚਾਹੀਦੀ।
ਨਿਕਲੀ ਫੁੱਟੀ ਤਾਂ ਹੈ ਨਹੀਂ। ਆਹ ਦੇਖੋ, ਆਹ ਦੇ, ਆਹ ਦੇ, ਆਹ ਸੀ, ਆਹ ਸੀ, ਫਿਰ ਸਾਰੀ ਫੁੱਟੀ ਹੋਈ ਹੈ। ਆਹ ਦੇ ਦੀਂਹਦੀ ਨਹੀਂ ਕਿਉਂਕਿ ਪਰਾਲੀ ਚਮਕਦੀ ਆ ਨਾ ਥੱਲੇ। ਦੂਜੀ ਕਣਕ ਜੀ ਕਣਕ ਵੱਧ ਖੜੀ ਹੈ, ਜਿੱਥੇ ਨਹੀਂ ਨਿਕਲੀ ਤੇ ਪਰਾਲੀ ਚਮਕਦੀ ਹੈ, ਹੁਣ ਅੱਖਾਂ ਦੀਂਹਦੀ ਹੈ। ਪਾਣੀ ਦਾ ਲਗਭਗ ਸਭ ਕਿਤੇ ਨਿਬੜਿਆ, ਹੁਣ ਸਪਰੇਅ ਸਪਰੂ ਕਰਦੇ ਫਿਰਦੇ ਆ ਜਿੱਥੇ ਮਾੜਾ ਮੋਟਾ। ਬਾਹਲਾ ਨਹੀਂ ਹੈਗਾ ਗੁੱਲੀ ਡੰਡਾ, ਕਿਉਂਕਿ ਪਰਾਲੀ ਦੱਬ ਲੈਂਦੀ ਆ, ਬਾਅਦ ਚੋਂ ਭਾਵੇਂ ਨਿਕਲਿਆ ਆਵੇ, ਹਜੇ ਥਾਈਂ ਤਾਂ ਹੈ ਨਹੀਂ, ਬਾਅਦ ਚੋਂ ਭਾਵੇਂ ਨਿਕਲਿਆ ਆਵੇ ਗੁੱਲੀ ਡੰਡਾ ਕਿਤੇ। ਐਤਕੀ ਜੀਰੀਆਂ ਝਾੜ ਨੇ ਬਹੁਤ ਫਰਕ ਪਾਇਆ ਬਈ, ਬਹੁਤ ਜ਼ਿਆਦਾ। ਕੁਛ ਤਾਂ ਕਣਕ ਲੇਟ ਹੋ ਗਈ ਜੀਰੀ ਕਰਕੇ, ਜੀਰੀ ਪਹਿਲਾਂ ਵਿਕ ਨਹੀਂ ਰਹੀ ਸੀ, ਫਿਰ ਵੱਢੀ ਨਹੀਂ, ਫਿਰ ਕਣਕ ਲੇਟ ਹੋ ਗਈ ਬੀਜਣ 'ਚ। ਜੇ ਉਹ ਕਰਦੇ ਸੀ ਆਪਾਂ ਸਿੰਜਦੇ ਸੀ, ਫਿਰ ਸਾਰੀ ਗੱਲ ਖਰਾਬ ਹੋ ਜਾਣੀ ਸੀ, ਗੱਲਬਾਤ ਖਰਾਬ ਹੋ ਜਾਣੀ ਸੀ। ਆਹ ਹੁਣ ਲੇਟ ਚਲੀ ਗਈ ਬਹੁਤ। ਇਹ ਬੀਜ ਹੋਰ ਬੀਜਿਆ, ਬੀਆਂ ਬੀਆਂ ਦਾ ਫਰਕ ਪੈ ਜਾਂਦਾ। ਜਿਹੜਾ ਪਹਿਲੀ ਬੀਜੀ ਗਈ ਕੱਤੇ 'ਚ ਬੀਜੀ ਗਈ, ਬੀਜੀ ਗਈ ਕਹਿੰਦੇ ਸਿਆਣੇ, ਕਹਿੰਦੇ ਕੱਤੇ 'ਚ ਬੀਜੀ ਫਸਲ ਦੂਜੀ ਫਸਲ ਨਾਲੋਂ ਦੁੱਗਣੀ ਹੁੰਦੀ ਹੈ। ਫਰਕ ਰਹਿੰਦਾ ਹੀ ਕੱਤੇ ਦੀ ਫਸਲ ਦਾ। ਬੀਜ ਚਾਹੇ ਲੱਖ ਹੋਰ ਆ ਗਏ ਹੁਣ, ਤੇ ਬਹੁਤ ਫਰਕ ਪਾਇਆ। ਕੁਛ ਤਾਂ ਜੀਰੀ ਦਾ ਝਾੜ ਬਹੁਤ ਘੱਟ ਗਿਆ ਸੀ, ਤੇ ਕਹਿਣ ਨੂੰ ਲੋਕ ਤਾਂ ਅੱਠ ਅੱਠ ਕੁਇੰਟਲ ਦੀਆਂ ਕੱਢਤੀਆਂ ਲੋਕਾਂ ਨੇ, ਫਿਰ ਵੀ ਜੇ ਸਹੀ ਹੁੰਦੀ ਫਿਰ ਪਤਾ ਨਹੀਂ ਕਿੰਨੇ ਕਿੰਨੇ ਕੁਇੰਟਲ ਦੀ ਨਾਲ ਨਿਕਲਦੀ ਸੀ। ਛੱਡਿਆ ਗੋਭੀ 'ਚ ਪਾਣੀ, ਆਲੂ ਸਾਫ਼ ਕਰਨਾ ਇਹ 'ਚ ਥੱਲੇ ਗਾਦ ਗਾਦ ਕੇ ਰੇਤਾ ਬਾਹਲਾ ਹੋਇਆ ਹੋਇਆ। ਗੰਨੇ ਦੀ ਲੇਬਰ ਯਾਰ ਲਿਆ ਦੂ ਸਾਨੂੰ ਲੱਭ ਕੇ ਕੋਈ। ਗੰਨੇ ਦੀ ਲੇਬਰ ਦਾ ਬਹੁਤ ਔਖਾ ਹੋਇਆ ਪਿਆ। ਆਪਣੇ ਵਾਲੇ ਬੰਦੇ ਨਾ ਕੋਈ ਰਾਹ ਸਿਰ ਪਾ ਰਹੇ ਨੇ, ਤੇ ਕਿਹਾ ਤਾਂ ਸੀ ਇੱਕ ਦੋ ਜਣਿਆਂ ਨੂੰ, ਹੁਣ ਗੱਲ ਬਣੀ ਨਹੀਂ। ਹੁਣ ਗੰਨਾ ਸਿੱਟਿਆ ਜਿਹੜਾ ਉਹਦੇ ਵਰਗੀ ਰੀਸ ਨਹੀਂ, ਕਿਉਂਕਿ ਗਾਹਾਂ ਜਾ ਕੇ ਤਾਂ ਫਿਰ ਪਰਚੀ ਨੂੰ ਔਖਾ ਕਰਨ ਲਾ ਜਾਂਦੇ ਨੇ ਉਹ। ਉਹ ਅਮਰੂਦ ਚੱਕੋ ਫਿਰ, ਚੱਕੋ ਅਮਰੂਦ ਤੋੜਦੇ ਇੱਕ ਵਧੀਆ ਲੱਭਦੇ ਆ ਇੱਥੋਂ, ਖਾਣ ਨੂੰ ਦਾ ਸਵਾਦ ਨੇ ਇਹ ਅਮਰੂਦ। ਚੱਕੋ ਕੇ ਵੀ ਲਿਆਂਦਾ ਕੱਢ ਕੇ, ਨਾ ਬਾਹਲਾ ਪੱਕਾ ਨਾ ਬਾਹਲਾ ਕੱਚਾ, ਇਹ ਸਹੀ ਹੈ। ਆਹ ਕਣਕ ਪੂਰੀ ਵਧੀਆ ਹੋਈ ਆ। ਇਹ ਗਿੱਲ ਵੀ ਪੂਰੀ ਸੀ, ਪਰਾਲੀ ਵੀ ਬਾਹਲੀ ਸੀ ਇਹ 'ਚ ਤਾਂ, ਨਜਾਇਜ਼ ਪਰਾਲੀ ਸੀ, ਨਜਾਇਜ਼ ਹੀ ਗਿੱਲ ਸੀ, ਉਨੀ ਵਧੀਆ ਕਣਕ ਹੋਈ ਆ। ਖਾਣੇ ਗਿੱਲ ਸੁੱਕਣੇ ਦਾ ਬਹੁਤ ਫਰਕ ਪਾਇਆ। ਉਹ ਟੈਂਕੀ ਵਾਲੀ ਖੱਤੇ 'ਚ ਵੀ ਬਹੁਤ ਫਰਕ ਪਾਇਆ, ਟੈਂਕੀ ਵਾਲੀ ਖੱਤੇ 'ਚ ਵੀ ਬਹੁਤ ਘੱਟ ਨਿਕਲੀ ਆ, ਕਦੇ ਨਿਕਲੀ ਕਦੇ ਨਹੀਂ ਨਿਕਲੀ। ਐ ਹੋਇਆ ਹੁਣ ਪਾਣੀ ਲਾਇਆ ਉਹਨੂੰ ਵੀ ਨਿਕਲਿਆ ਹੀ ਹੁਣ।
ਐਤਕੀ ਗੰਨੇ ਦਾ ਪਤਾ ਨਹੀਂ ਕੀ ਬਣੂ, ਬਾਬੇ ਦੀ ਕਿਰਪਾ ਨਾਲ ਪਹਿਲਾਂ ਹੀ ਨਿਕਲ ਜੇ ਚੰਗੀ ਗੱਲ ਆ, ਨਹੀਂ ਤਾਂ ਬਾਅਦ 'ਚ ਤਾਂ ਧੱਕੇ ਨਾਲ ਛੱਟਣਾ ਹੀ ਆ ਇਹ। ਫਿਰ ਮਿੱਲ ਵਾਲੇ ਆਪਦੇ ਨਖਰਿਆਂ ਤੇ ਆ ਜਾਂਦੇ ਨੇ ਨਾ, ਗੰਨਾ ਉਹਨਾਂ ਕੋਲ ਪੂਰਾ ਹੋਣ ਲੱਗ ਜਾਂਦਾ, ਜਾਣ ਲੱਗ ਜਾਂਦਾ। ਆਹ ਦੇਖੋ ਇੱਥੇ ਗਿੱਲ ਪੂਰੀ ਵਧੀਆ ਸੀ, ਇੱਥੇ ਵਧੀਆ ਨਿਕਲੀ ਆ। ਹੁਣ ਆਹ ਕਿਆਰੇ 'ਚ ਗਿੱਲ ਘੱਟ ਸੀ, ਨਿਕਲਦਾ ਹੀ ਪੂਰੀ ਵਧੀਆ ਹੁਣ ਇਹ, ਪਰ ਘੱਟ ਸੀ। ਉਹ ਪਰਾਂ ਟਾਵਰ ਕੋਲ ਤਾਂ ਦੁਬਾਰਾ ਬੀਜੀ ਆ, ਉਧਰ ਹੈ ਨਹੀਂ, ਦੋ ਤਿੰਨ ਕਿਆਰਿਆਂ 'ਚ ਵਧੀਆ। ਇੱਧਰ ਤਾਂ ਪੂਰੀ ਵਧੀਆ ਖੜੀ ਆ, ਆਹ ਤਾਂ ਉਦੋਂ ਵੀ ਸਿਰਾ ਨਿਕਲੀ ਹੋਈ ਆ। ਸਾਰਿਆਂ ਨਾਲੋਂ ਪਹਿਲੇ ਆਹ ਬੀਜੀ ਸੀ ਆਪਾਂ ਨੇ, ਆਹ ਵੀ ਆਪਣੀ ਕਣਕ ਲਗਭਗ ਤਾਂ ਸਾਰੀ ਵਧੀਆ ਨਿਕਲੀ ਆ, ਬਸ ਜਿੱਥੇ ਆਹ ਚਲੀ ਗਈ ਲੇਟ ਚਲੀ ਗਈ ਜੀਰੀ, ਗਿੱਲ ਲੰਮੀ ਲੰਘ ਗਈ ਬਸ, ਫਿਰ ਉੱਥੇ ਨੁਕਸਾਨ ਹੋਇਆ ਹੋਇਆ। ਤੇ ਹੁਣ ਆਹ ਪੂਰੀ ਵਧੀਆ ਨਿਕਲੀ ਹੋਈ ਆ ਇਹ। ਇੱਧਰ ਆ ਵੀ ਪੂਰੀ ਵਧੀਆ ਨਿਕਲੀ ਹੋਈ ਆ। ਹੁਣ ਗੰਨੇ ਦਾ ਆਹ ਦੇਖੋ ਗੰਨਾ ਹਾਲ, ਐਤਕੀ ਆਪਾਂ ਬਣਾਇਆ ਨਹੀਂ, ਪਿਛਲੇ ਸਾਲ ਵੀ ਨਹੀਂ ਬਣਾਇਆ। ਇਹ ਵੀ ਪਤਾ ਨਹੀਂ ਕਹਿੰਦੇ ਬਣਾਈ ਦਾ ਨਹੀਂ ਹੁੰਦਾ, ਇਹ ਡਿੱਗਿਆ ਵਾਲਾ ਹੋਇਆ ਵੀ ਗੰਨਾ ਨਹੀਂ ਵਧੀਆ, ਬੰਨਾ ਦਾ ਬੁਰਾ ਵਧੀਆ ਖੜਾ ਤੇ ਡਿੱਗਿਆ ਹੋਇਆ ਸਾਰਾ ਹੀ ਇਹ। ਇਹ ਵੀ ਬਣਾਈ ਦਾ ਨਹੀਂ, ਜਿਹੜਾ ਪਹਿਲਾਂ ਆਉਂਦਾ ਅਠਾਰਾਂ ਅਠੱਤੀ ਆਉਂਦਾ ਸੀ ਉਹ ਬਣਾ, ਉਹਨੂੰ ਬੰਨ੍ਹਦੇ ਹੁੰਦੇ ਸੀ। ਉਹ ਗੰਨੇ ਦਾ ਵੀ ਅੱਡਾ ਉਹ ਸਿੱਧਾ ਹੀ ਖੜਾ ਐਂ ਡੰਡੇ ਵਾਂਗੂ, ਉਹ ਬੰਨਣ ਦੀ ਵੀ ਲੋੜ ਨਹੀਂ ਪਈ ਉਹਨੂੰ। ਆਹ ਡਿੱਗ ਪਿਆ ਉਹ ਦੋ ਹਜ਼ਾਰ ਕੁਛ ਆ, ਉਹ ਉਹ ਸਿਰੀ ਦਾ ਨਾਂ ਨਹੀਂ ਪਤਾ ਮੈਨੂੰ ਕੀ ਆ। ਆਹ ਅਠਾਰਾਂ ਜਿਹੜਾ ਪਿਛਲੇ ਸਾਲ ਗੰਨਾ ਲਾਇਆ ਸੀ ਉਹਦਾ ਆਹ ਸੀ। ਆਹ ਐਤਕੀ ਪੱਟ ਦੇਣਾ, ਉਹਦਾ ਬੀਜ ਰੱਖ ਲਾਂਗੇ ਜੇ ਗਾਂਹ ਨੂੰ ਹੁਣ ਧੂਰੀ ਮਿਲ ਚੱਲਣ ਦੀ ਸੰਭਾਵਨਾ ਹੋਈ ਫਿਰ ਲਾ ਲਿਆਂਗੇ, ਨਹੀਂ ਤਾਂ ਗਾਂਹ ਵਾਲੇ ਸਾਲ ਨੂੰ ਉਹਨੂੰ ਵੀ ਪੱਟ ਦਾਂਗੇ। ਫੇਰ ਗੰਨਾ ਜਦੋਂ ਗਾਂਹ ਜਾ ਕੇ ਬੀਜਾਂਗੇ, ਜਦੋਂ ਦੇਖਿਆ ਵੀ ਮਿੱਲ ਮੁੱਲ ਚੱਲ ਪਈ ਨੇੜੇ। ਮੈਂ ਤਾਂ ਪਰਚੀਆਂ ਪੁਰਚੀਆਂ ਕਰਕੇ ਯਾਰ ਬੰਦਾ ਦੁਖੀ ਹੋ ਕੇ ਪੱਟਦਾ, ਉਹ ਨਹੀਂ ਪੱਟਦਾ ਹੈਗਾ ਗੰਨੇ ਨੂੰ। ਫਸਲ ਪੂਰੀ ਵਧੀਆ ਇਹ। ਇੱਕ ਟਰਾਂਸਪੋਰਟੇਸ਼ਨ ਸਾਰਿਆਂ ਨਾਲੋਂ ਮੇਨ ਚੀਜ਼ ਆ ਟਰਾਂਸਪੋਰਟੇਸ਼ਨ, ਤੇ ਵੀ ਦੂਰ ਦੀ ਹੁੰਦੀ ਆ ਫਿਰ ਬੰਦਾ ਔਖਾ ਹੁੰਦਾ। ਹੁਣ ਦੁਆਬਾ ਏਰੀਆ ਵੱਧ ਤਾਂ ਲਾਉਂਦਾ ਉੱਥੇ ਦਰਿਆ ਦਰੂਆਂ ਕਰਕੇ, ਦਰਿਆ 'ਤੇ ਗੰਨਾ ਬਹੁਤ ਲਾਉਂਦੇ ਨੇ ਲੋਕ, ਉੱਧਰ ਜ਼ਮੀਨਾਂ ਵੀ ਬਾਹਲੀਆਂ ਨੇ, ਪਾਣੀ ਦੀ ਮਾਰ ਆ, ਗੰਨਾ ਮਾਰ ਝੱਲ ਜਾਂਦਾ। ਤਾਂਹੀਓ ਦੁਆਬਾ ਏਰੀਆ ਵੱਧ ਗੰਨਾ ਲਾਉਂਦਾ। ਡਰੋਨ ਨਾਲ ਸਪਰੇਅ ਵੀ ਕਰੀ ਸੀ, ਉਹ ਤਾਰਾਂ ਕਰਕੇ ਨਹੀਂ ਹੋਈ ਸੀ। ਪੰਜ ਦਸ ਵਿੱਘਿਆਂ 'ਚ, ਪੰਜ ਛੇ ਵਿੱਘਿਆਂ 'ਚ ਤਾਂ ਹੋ ਗਈ ਸੀ, ਬਾਕੀ ਨਹੀਂ ਹੋਈ ਕਿਉਂਕਿ ਤਾਰਾਂ ਨੇੜੇ ਆ ਗਈਆਂ, ਡਰੋਨ ਦੇ ਰਡਾਰ ਛੱਡਣ ਲੱਗ ਗਿਆ ਸੀ। ਅਗਲਾ ਕਹਿੰਦਾ ਸਾਡਾ ਨੁਕਸਾਨ ਹੋਊ, ਅਗਲੇ ਦਾ ਆਪਾਂ ਕਿਹਾ ਰਹਿਣ ਦਿਓ ਭਾਈ, ਦੂਜੇ ਲੋਟ ਕਰ ਦਾਂਗੇ। ਫਿਰ ਵੱਡੇ ਪੰਪ ਨਾਲ ਕਰੀ ਸੀ ਸਪਰੇਅ।
ਲੋ ਜੀ, ਸੰਧਿਆ ਦਾ ਟਾਈਮ ਹੋ ਗਿਆ, ਸ਼ਾਮ ਦਾ ਰਹਿਰਾਸ ਚੱਲ ਰਹੀ ਆ, ਰਹਿਰਾਸ ਦਾ ਟਾਈਮ ਤੇ ਚੱਲ ਰਿਹਾ ਸਾਗ ਧਰਿਆ ਸਾਗ, ਉਹ ਸਾਗ ਆਹ ਰੇਤੇ ਟਰਾਲੀ ਮੰਗਾਈ ਸੀ ਤੇ ਬੜੀਆਂ ਦਿੱਤੀਆਂ ਬੰਨ। ਲਾਲੀ ਵਾਲਾ ਮੌਸਮ ਹੋ ਗਿਆ, ਲਾਲੀ ਲਾਲੀ ਦੇਖੋ ਕਿੰਨੀ ਹੋਈ ਪਈ। ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ? ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਿਸੇ ਵੀਡੀਓ ਵਿੱਚ, ਧੰਨਵਾਦ।